ਜੀ ਸਤਿ ਸ੍ਰੀ ਅਕਾਲ ਵੀਰੋ, ਅੱਜ ਜਿਹੜੀ ਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ, ਇਹ ਵੀਡੀਓ ਅਸੀਂ ਇਸ ਵਾਸਤੇ ਪਾਈ ਆ ਵੀ ਕਿਉਂਕਿ ਆਪਣਾ ਚੈਨਲ ਬੰਦ ਹੋ ਗਿਆ ਸੀ ਤੇ ਜਿਹੜੇ ਮੇਰੇ ਵੀਰਾਂ ਭਰਾਵਾਂ ਕੋਲੇ ਵੀਡੀਓ ਗਈ ਹੈ ਤਾਂ ਕਮੈਂਟ ਕਰਿਓ ਹਨਾ, ਜੇ ਪਹੁੰਚੂ ਵੀਡੀਓ ਸਾਰੇ ਸਬਸਕ੍ਰਾਈਬਰਾਂ ਕੋਲੇ ਜਿਹੜੇ ਆਪਾਂ ਨੂੰ ਦੇਖਦੇ ਸੀ ਪਹਿਲਾਂ। ਫਿਰ ਆਪਾਂ ਇਹੋ ਜਿਹੀਆਂ ਜਾਨਵਰ ਜੁਨਵਰਾਂ ਵਾਲੀਆਂ ਸਾਰੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਟੌਪ ਨੌਚ। ਇਹ ਇੱਕ ਵਾਰ ਆਪਾਂ ਟ੍ਰਾਇਲ ਵੀਡੀਓ ਪਾਈ, ਚੈੱਕ ਕਰਕੇ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ, welcome to our vlogs. ਤੇ ਅੱਜ ਅਸੀਂ ਕਰ ਰਹੇ ਹਾਂ ਜੀ ਮਰੂਤੀ ਕਾਰ ਨੂੰ ਸਟਾਰਟ। ਦੇਖੋ ਜੀ, ਬਾਕੀ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਕਿਵੇਂ ਕੁਛ ਇਹਦੇ ਕੀ ਸੀਨ ਆ, ਸਾਰਾ ਕੁਝ ਆਪਾਂ ਤੁਹਾਨੂੰ ਇਹ ਦੱਸਾਂਗੇ ਜੀ। ਬਹੁਤ ਛੋਟਾ ਇੰਜਨ ਹੁੰਦਾ ਜੀ ਇਹਦਾ। ਜੀ ਮਰੂਤੀ ਕਾਰ ਆਪਣੀ, ਤੇ ਹੁਣ ਆਪਾਂ ਇਹਨੂੰ ਤੁਹਾਨੂੰ ਇੰਜਨ ਬਹੁਤ ਛੋਟਾ ਆ। ਦੇਖੋ ਜੀ, ਵਿੱਚੋਂ ਚੈੱਕ ਕਰੋ ਵੀਰ ਜੀ, ਚੈੱਕ ਕਰਾਉਣੇ ਤੁਹਾਨੂੰ ਗੱਡੀ ਸਾਰੀ। ਦੇਖੋ ਜੀ, ਮੈਂ ਕਿਹਾ ਗੱਲਬਾਤ ਐਂਡ ਹੈ। ਆਪਾਂ ਉਹਨਾਂ ਦਾ ਸੈਲਫ ਮਾਰ ਕੇ ਦੇਖੀਏ। ਸੈਲਫ ਨਹੀਂ ਚੱਕ ਰਹੀ, ਸੈਲਫ ਨਹੀਂ ਚੱਕਣਾ ਝੋਟੀ ਨੇ। ਹੁਣ ਆਪਾਂ ਤੁਹਾਨੂੰ ਆਊਟਸਾਈਡ ਦਿਖਾਉਣਾ ਜੀ ਕਾਰ ਦਾ। ਦੇਖੋ ਜੀ, ਹੈਂ।
ਇੰਜਨ ਨੰਬਰ ਹੈ।
ਮਾਡਲ ਜੀ ਇਹ ਮਤਲਬ 2000 ਆਈ ਸਾਡੀ। ਤੇ ਆਹ ਦੇਖੋ ਜੀ, ਦੇਖੋ ਇਹ ਨਾ ਕਿੰਨਾ ਛੋਟਾ ਸਿਸਟਮ ਆ, ਪਾਣੀ ਜਿਹੜਾ ਆ ਗਿਆ, ਇਹ ਵੀ ਇਹਦਾ ਖਤਮ ਹੈ।
ਰੇਸ।
ਆਹ ਰੇਸ ਦਾ ਆ ਗਿਆ ਜੀ ਸਿਸਟਮ, ਤੇ ਆਹ ਬੈਟਰੀ ਆ ਗਈ, ਇਹ ਵੀ ਖਤਮ ਹੈ। ਤੇ ਆਹ ਇਹਦੇ ਉਹ ਆ ਗਈ, ਉਹ ਕੀ ਕਹਿੰਦੇ ਹੁੰਦੇ ਇਹਨੂੰ, ਪਲੱਗ ਪਲੁੱਗ ਜਿਹਾ ਆ ਗਿਆ ਇੱਥੇ।
ਪਾਣੀ ਹੈਗਾ ਉਹ।
ਤੇ ਆਹ ਆਪਣਾ ਰੇਡੀਏਟਰ 'ਚ ਪਾਣੀ ਹੈਗਾ, ਪਰ ਇਹ ਚੱਲਣ ਦੀ ਇਹਦੀ ਵੀ ਗਾਰੰਟੀ ਨਹੀਂ ਗੀ, ਦੇਖੋ ਨਾ, ਕਿਉਂਕਿ ਇਹ ਮਹਿੰਗੀਆਂ ਕਾਰਾਂ ਨੇ ਜੀ ਜਿਹੜੀਆਂ, ਇਹ V8 engine ਨੇ, V8 ਤੇ V12 engine ਨੇ, ਐਂ ਖਿੱਚੇ ਜਾਂਦੇ ਨੇ ਜੀ ਇਹ। ਐ ਖਿੱਚ ਲਈ ਮੇਰੇ ਵੀਰੋ, ਹੈਂਡ ਬ੍ਰੇਕ ਵੀ ਨਹੀਂ ਚੱਲਦੇ ਤੇ ਪਿੱਛੇ ਵੀ ਜਾਂਦੀ ਹੈ ਜੀ। ਪਰ ਜੇ ਕਿਸੇ ਵੀਰ ਨੇ serious buyer contact only, serious buyer ਸਾਡੇ ਨਾਲ ਕਨੈਕਟ ਕਰ ਸਕਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਸ ਕਾਰ ਦੀ ਇੱਕ ਫੈਸਿਲਿਟੀ। ਦੇਖੋ ਜੀ, ਇਹ 'ਚ ਪਾਣੀ ਵੀ ਆਉਂਦਾ ਹੈ।
ਮਾਰ ਧੱਕਾ ਹੋਵੇ ਦੇਖਣੇ ਦਾ।
ਚਲੋ ਆਪਾਂ ਧੱਕਾ ਲਾ ਕੇ ਵੇਖਦੇ ਹਾਂ ਮਿੱਤਰੋ ਫਿਰ, ਜੇ ਗੱਲ ਬਣ ਜੇ। ਐਂ ਕਰ, ਇੱਕ ਵਾਰੀ ਗਾਹਾਂ ਲੈ ਚੱਲ। ਖੜ ਜਾਓ ਮਿੱਤਰੋ, ਧੱਕਾ ਲਾ ਦੀ। ਬਹੁਤ ਮੱਥਾ ਮਾਰਨ ਤੋਂ ਬਾਅਦ
ਉਹ ਚੱਲ ਮੈਂ ਵੀਡੀਓ ਬਣਾਉਣਾ, ਤੂੰ ਉਹ ਕਰ।
ਗੱਡੀ ਨਹੀਂ ਹੋਈ ਸਾਡੀ, ਗੱਡੀ ਨਹੀਂ ਹੋਈ ਸਾਡੀ ਸਟਾਰਟ। ਤੇ ਵੀਰ ਨੇ ਪਾਉਣੀ ਸੀ ਸਟ੍ਰੀਕ, ਤੇ ਵੀਰ ਕਰੂਗਾ ਜੀ ਹੁਣ ਐਂ ਵੀਡੀਓ ਬਣਾਊ। ਕਰ ਲਈ। ਇਹ ਰੁੜਦੀ ਗੱਡੀ ਦੀਆਂ ਸਟ੍ਰੀਕਾਂ ਪੈਂਦੀਆਂ ਚੋਬਰਾਂ ਦੀਆਂ। ਗੱਡੀ ਸਟਾਰਟ ਸਾਡੀ ਹੁੰਦੀ ਨਹੀਂ। ਬੜੀ ਗਰੀਬੀ ਏ ਵੀਰੋ, ਬੜੀ ਗਰੀਬੀ ਏ। ਉਹ ਬਣ ਗਈ, ਬੜੀ ਗਰੀਬੀ ਏ। ਮੋੜ ਲੈ ਕਿਤੇ ਮੂਹਰੋਂ ਨਾ ਭੰਨ ਦੀਂ। ਜਾਂਦੀ ਆ ਮੇਰੇ ਵੀਰੋ ਕਾਰ ਆਪਣੀ। ਹਾਏ ਓਏ, ਹੱਥੋਂ ਬਸ ਬਾਹਰ ਹੋ ਗਿਆ ਕੰਮ। ਬ੍ਰੇਕ ਲਾ। ਹੈਂ ਗੁਰੂ, V8 engine ਨੇ ਯਾਰ ਇਹ। V8 ਇੰਜਨਾਂ ਦੇ ਬ੍ਰੇਕ ਤਕੜੇ ਹੀ ਹੁੰਦੇ ਨੇ ਝੋਟਿਆਂ ਦੇ। ਸੋ ਦੋਸਤੋ, ਇਹੋ ਜਿਹੀਆਂ ਕਾਰਾਂ ਰੱਖਿਆ ਕਰੋ ਜਿਹੜੀਆਂ ਤੁਹਾਡੀ ਨਾਲ ਦੀ ਨਾਲ ਤੁਹਾਡੀ ਸਿਹਤ ਦਾ ਵੀ ਧਿਆਨ ਰੱਖਣੀ। ਹਾਂ ਦੇਖੋ ਅਮੀਰ ਬੰਦੇ। ਹਾਂ, ਕਰਾਂ ਸਟਾਰਟ?
ਐ ਹੁੰਦੀਆਂ ਝੋਟੀਆਂ ਗੱਡੀਆਂ ਮੇਰੇ ਵੀਰੋ। ਹੋਰ ਚੀਜ਼ ਦਿਖਾਉਣੇ ਜੀ, ਜਿਹੜੀਆਂ ਨਵੀਆਂ ਗੱਡੀਆਂ 'ਚ ਵੀ ਨਹੀਂ ਹੁੰਦੇ ਫੀਚਰ। ਗੱਡੀ ਦੇ ਟਾਕੀ ਲਈ ਖੋਲ ਆਪਾਂ।
ਨਹੀਂ ਨਹੀਂ, ਆਏ।
ਆਹ ਦੇਖੋ ਜੀ, ਗੱਡੀਆਂ ਤਾਂ ਬਹੁਤ ਆ ਗਈਆਂ ਨਾ ਮਾਰਕੀਟ 'ਚ, ਪਰ ਤੁਹਾਨੂੰ ਜਿਹੜਾ ਫੀਚਰ ਹੁਣ ਦਿਖਾਉਣ ਜਾ ਰਹੇ ਹਾਂ, ਇਹ ਬਹੁਤ ਘੱਟ ਹੈ।
ਉਹ ਨਹੀਂ ਹੈਗਾ।
ਕਰਦੇ ਸ਼ੋ ਮਾੜਾ ਖੜ। ਕਾਰ ਮੇਰੇ ਵੀਰੋ, ਕਹਿੰਦੇ ਵਿੱਚ ਸਟਾਰ ਮੇਰੇ ਵੀਰੋ, ਕਹਿੰਦੇ ਅੰਦਰ ਲਾਤੀ ਧੱਕੇ ਧੁੱਕੇ ਲਾ ਕੇ। ਐਦਾਂ ਦੀਆਂ ਕਾਰਾਂ ਰੱਬ ਸਭ ਨੂੰ ਦੇ, ਸਭ ਨੂੰ ਦੇਵੇ ਰੱਬ, ਜਿਹੜੇ ਚ ਐ ਉਤਰਨਾ ਪੈਂਦਾ। ਦੇਖੋ, ਸ਼ਾਨ ਹੈ ਜੀ, ਸ਼ਾਨ।
ਐ ਜਿਹੜਾ ਐ ਮਾਰੇ ਕੁਝ ਨਹੀਂ ਹੁੰਦਾ।
ਇਹ ਸ਼ਾਨਾਂ ਦੇ ਇੱਕ ਅਮੀਰੀ ਦੀਆਂ ਪ੍ਰਤੀਕ ਹੁੰਦੀਆਂ ਇਹ ਕਾਰਾਂ। ਬੜੇ ਚਿਰਾਂ ਬਾਅਦ ਮਿਲੇ ਸੀਗੇ ਜੀ, ਅਸੀਂ ਕਿਹਾ ਚਲੋ 5 ਮਿੰਟ ਤੁਹਾਨੂੰ ਬਲੌਗ ਬਣਾ ਕੇ ਦਿਖਾ ਦਈਏ। ਹਾਂਜੀ, ਕੀ ਦਿਖਾਉਣਾ? ਉਹ ਵਾਹ ਓਏ, ਦੇਖੋ ਜੀ, ਅਸਲਾ ਸਿਸਟਮ ਹੈ ਜੀ, ਸਿਸਟਮ ਆਪਣਾ। ਗੱਟੇ ਗੁੱਟੇ ਰੱਖੀ ਦੇ ਵਿੱਚ। ਜੈਕ ਚੈੱਕ ਕਰੋ ਵੀਰੇ, ਪੁਰਾਣੇ ਜ਼ਮਾਨੇ ਦਾ ਜਿੰਮ ਲਾਓ ਜੈਕ ਹੈ ਇਹ। ਇਹੋ ਜਿਹੀਆਂ ਕਾਰਾਂ ਦੇਖਣ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਧੰਨਵਾਦ। ਇੱਕ ਤੁਹਾਨੂੰ ਟਰੈਕਟਰ ਦਿਖਾਵਾਂਗੇ, ਉਹ ਵੀ ਮਾਡਲ ਹੈ।